ਪਹਿਲਾਂ ਤਾਂ ਮੈਂ ਸਾਰੇ ਜਿਹੜੇ ਮੇਰੇ ਪ੍ਰੈਸ ਵਾਲੇ ਵੀਰ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ। ਬਾਕੀ ਇਹ ਜਿਹੜਾ ਅਸੀਂ ਸਾਲ ਬਾਅਦ ਫੰਕਸ਼ਨ ਕਰਦੇ ਆ, ਅੱਗੇ ਅਸੀਂ ਇਹ ਪੰਜਾਬ ਦਾ ਕਰਦੇ ਸੀ, ਇੱਕ ਅਸੀਂ ਪੂਰੇ ਭਾਰਤ ਦਾ ਕੀਤਾ। ਇਹਨੂੰ ਅਸੀਂ ਇਸ ਕਰਕੇ ਵਧਾਇਆ ਕਿ ਸਾਡੇ ਕੋਲ ਉੱਤਰਾਂਚਲ ਤੋਂ ਵੀ, ਬਿਹਾਰ ਤੋਂ ਵੀ, ਬੰਗਾਲ ਤੋਂ ਵੀ ਸਾਡੇ ਵੈਦ ਸਾਹਿਬਾਨ ਆਏ ਆ ਔਰ ਉਹ ਵੀ ਸਾਡੀ ਸਟੇਜ ਤੇ ਬੈਠੇ ਆ। ਮੈਂ ਚਾਹੁੰਦਾ ਕਿ ਜਿਸ ਤਰ੍ਹਾਂ ਅਸੀਂ ਇਸ ਦਾ ਪ੍ਰਚਾਰ ਔਰ ਪ੍ਰਸਾਰ ਕਰ ਰਹੇ ਹਾਂ, ਇੱਕ ਦਿਨ ਇੱਦਾਂ ਦਾ ਆਊਗਾ ਕਿ ਲੋਕ ayurvedic ਨੂੰ ਪਿਆਰ ਕਰਨਗੇ ਔਰ ayurvedic ਖਾਣਗੇ, ayurvedic ਪਹਿਨਣਗੇ। ਜੇ ਅਸੀਂ ਧਰਤੀ ਦੀਆਂ ਚੀਜ਼ਾਂ ਨਾਲ ਜੁੜੇ ਰਹਾਂਗੇ ਤਾਂ ਅਸੀਂ ਆਪਣੇ ਆਪ ਨੂੰ ਬਚਾ ਸਕਦੇ ਹਾਂ, ਅਤੇ ਜੇ ਅਸੀਂ ਇੱਦਾਂ ਹੀ ਜਿੱਦਾਂ ਆਹ ਬਰਗਰ, ਪੀਜ਼ੇ, ਨਿਊਡਲਸ ਵਗੈਰਾ ਖਾਵਾਂਗੇ, ਉਹਦੇ ਵਿੱਚ ਸਾਡਾ ਇਹ ਨੁਕਸਾਨ ਹੋ ਰਿਹਾ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਖਤਮ ਹੋ ਰਹੀ ਆ। ਉਹਦੇ ਵਿੱਚ ਕੀ ਕੈਮੀਕਲ ਪੈ ਰਹੇ ਆ, ਇਹ ਅਸੀਂ ਜਾਣ ਹੀ ਨਹੀਂ ਸਕਦੇ। ਅਤੇ ਤੁਸੀਂ ਗੋਲ ਗੱਫਿਆਂ ਵਾਲੇ ਤੋਂ ਪਾਣੀ ਲੈ ਕੇ ਦੇਖੋ, ਉਹਨੂੰ ਇੱਕ ਵਾਰੀ ਸੜਕ 'ਤੇ ਚਿੱਟੀ ਹੋ ਜਾਊਗੀ। ਜਿਹੜਾ ਪਾਣੀ ਸਾਡੇ ਅੰਦਰ ਜਾਂਦਾ ਉਹ ਕੀ ਕਰਦਾ ਹੋਊਗਾ? ਇੱਦਾਂ ਹੀ ਇਹਨਾਂ ਬਰਗਰ 'ਚ, ਨਿਊਡਲਸ ਵਿੱਚ ਇਹ ਕਿਹੜੇ ਮਸਾਲੇ ਪਾ ਰਹੇ ਆ, ਕੀ ਬਣਾ ਰਹੇ ਆ, ਕੀ ਨਹੀਂ ਬਣਾ ਰਹੇ। ਇਸ ਤੋਂ ਸਾਨੂੰ ਬਚਣਾ ਚਾਹੀਦਾ ਔਰ ਸਾਡੇ ਬੱਚਿਆਂ ਨੂੰ ਵੀ ਬਚਾਉਣਾ ਚਾਹੀਦਾ। ਆਮ ਜੜੀ ਬੂਟੀਆਂ 'ਤੇ ਸਾਨੂੰ ਨਿਰਭਰ ਰਹਿਣਾ ਚਾਹੀਦਾ। ਇਹਨਾਂ ਨੂੰ ਹੀ ਖਾ ਕੇ ਤੁਸੀਂ ਦੇਖੋ ਪਿੱਛੇ ਕੈਂਸਰ ਕਿੰਨਾ ਫੈਲਿਆ ਸੀ। ਆ ਮੋਗਾ ਸਾਈਡ 'ਤੇ ਲੋਕ ਪੱਤੇ ਖਾਣ ਲੱਗ ਪਏ ਸੀ ਦਰਖਤਾਂ ਦੇ, ਔਰ ਉਹਨਾਂ ਨੇ ਬਾਕੀ ਸਬਜ਼ੀਆਂ ਖਾਣੀਆਂ ਛੱਡ ਦਿੱਤੀਆਂ ਸੀ। ਹਾਲ ਤਾਂ ਹੁਣ ਸਾਡੇ ਸਾਰੇ ਪੰਜਾਬ ਵਿੱਚ ਹੀ ਹੋ ਗਿਆ ਇਹ ਕੈਂਸਰ ਦੀ ਬਿਮਾਰੀ ਬਹੁਤ ਜ਼ਿਆਦਾ ਵੱਧ ਰਹੀ ਆ, ਜਿਸ ਨੂੰ ਕਿ ਕੰਟਰੋਲ ਅਸੀਂ ਸਾਡੇ ਹੱਥ ਵਿੱਚ ਹੀ ਹੈ, ਅਸੀਂ ਆਪਣੇ ਹੱਥ ਨਾਲ ਹੀ ਉਹਨੂੰ ਕਰ ਸਕਦੇ ਹਾਂ। ਅਤੇ ਬਾਕੀ ਇਹ ਜਿਹੜਾ ਸਾਡਾ ਫੰਕਸ਼ਨ ਆ, ਇਹਦੇ ਵਿੱਚ ਸਾਡੇ ਐਮ ਐਲ ਏ ਸਾਹਿਬ, ਸਾਡੇ ਮੰਤਰੀ ਸਾਹਿਬ ਐਚ ਐਸ ਬਾਵਾ ਜੀ, ਜਿਨ੍ਹਾਂ ਦਾ ਕਿ ਇਸ ਵੇਲੇ ਵਰਲਡ ਦੇ ਵਿੱਚ ਨਾਂ ਆ, ਇਹ ਸਾਡੇ ਸੀਨੀਅਰ ਚੇਅਰਮੈਨ ਵੀ ਆ, ਔਰ ਇਹਨਾਂ ਨੇ ਜੋ ਸਾਡਾ ਸਹਿਯੋਗ ਕੀਤਾ ਉਹਦੇ ਨਾਲ ਅਸੀਂ ਵੈਦ ਮੰਡਲ ਨੂੰ ਹੋਰ ਵੀ ਅੱਗੇ ਵਧਾਵਾਂਗੇ ਔਰ ਇਹਨੂੰ ਅੱਗੇ ਬੁਲੰਦੀਆਂ 'ਤੇ ਲੈ ਕੇ ਜਾਵਾਂਗੇ। ਜੈ ਸ਼੍ਰੀ ਧਨਵੰਤਰੀ, ਜੈ ਸ਼੍ਰੀ ayurvedic.
ਸਰ, ਸਾਰਿਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ। ਬਾਕੀ ਜਿਹੜੇ ਸਾਡੇ ਜ਼ਿਲ੍ਹਾ ਵੈਦ ਮੰਡਲ ਦੇ ਪ੍ਰਧਾਨ ਨੇ ਤਰਸੇਮ ਸਿੰਘ ਸੰਧੜ ਜੀ, ਇਹ ਇਹਨਾਂ ਦੀਆਂ ਸਦਕਾ ਇੰਨੇ ਪੰਜਾਬ ਭਰ ਕੀ ਬਾਹਰੋਂ ਵੀ ਵੈਦ ਇੱਥੇ ਪਹੁੰਚੇ ਆ ਔਰ ayurvedic ਦਾ ਜਿਹੜਾ ਵਿਸਥਾਰ ਹੋ ਰਿਹਾ ਇਹਨਾਂ ਦੇ ਸਦਕਾ, ਇਹਨਾਂ ਦਾ ਬਹੁਤ ਵੱਡਾ ਉਹਦੇ ਵਿੱਚ ਯੋਗਦਾਨ ਹੈ। ਅਸੀਂ ਤਾਂ ਇਹਨਾਂ ਦੇ ਨਾਲ ਨਾਲ ਚੱਲ ਰਹੇ ਹਾਂ, ਇਹਨਾਂ ਦਾ ਸਾਥ ਦੇ ਰਹੇ ਹਾਂ। ਜਿਹੜਾ ਸਾਰਿਆਂ ਨਾਲੋਂ ਵੱਧ ਮਿਹਨਤ ਹੈ ਸਾਡੀ ਵੈਦ ਮੰਡਲ ਦੀ ਟੀਮ ਦੀ ਆ, ਔਰ ਆਸ ਕਰਦੇ ਹਾਂ ਪਰਮਾਤਮਾ ਇਹਨਾਂ ਨੂੰ ਇੱਦਾਂ ਹੀ ਵਧਾਈ ਜਾਵੇ। ਇਹਦੇ ਨਾਲ ayurvedic ਦਾ ਵਿਸਥਾਰ ਲਗਾਤਾਰ ਵੱਧ ਰਿਹਾ। ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਬਖਸ਼ੇ ਅਤੇ ਜਿੰਨੇ ਵੀ ਵੈਦ ਨੇ ਸਾਡੇ, ਉਹਨਾਂ ਨੂੰ ਵੀ ਪਰਮਾਤਮਾ ਤੰਦਰੁਸਤੀ ਬਖਸ਼ੇ, ਕਿਉਂਕਿ ਇਹ ਜਿਹੜਾ ਕੁਦਰਤ ਦਾ ਵਿਸਥਾਰ ਹੋ ਰਿਹਾ, ਤੁਸੀਂ ਜਿੰਨਾ ਵੀ ਦੇਖ ਰਹੇ ਹੋਗੇ, ਮੈਂ ਕਦੇ ਵੀ ਇਹ ਨਹੀਂ ਕਹਿੰਦਾ ਹੁੰਦਾ ਵੀਡੀਓ ਦੇ ਵਿੱਚ, ਮੈਂ ਇਹੀ ਕਹਿੰਦਾ ਗਾ ਵੀ ਪਰਮਾਤਮਾ ਠੀਕ ਕਰ ਰਿਹਾ ਗਾ ਲੋਕਾਂ ਨੂੰ। ਪਰਮਾਤਮਾ ਠੀਕ ਕਿਵੇਂ ਕਰ ਰਿਹਾ? ਕਿਉਂਕਿ ਜਿੰਨੀਆਂ ਵੀ ਅਸੀਂ ਜੜੀ ਬੂਟੀਆਂ ਕੁਦਰਤੀ ayurvedic ਵਰਤਦੇ ਹਾਂ, ਉਹ ਪਰਮਾਤਮਾ ਦੀਆਂ ਹੀ ਪੈਦਾ ਕੀਤੀਆਂ ਨੇ, ਨਾ ਕਿ ਕੋਈ ਸਾਡੀਆਂ ਪੈਦਾ ਕੀਤੀਆਂ, ਨਾ ਹੀ ਉਹਦੇ ਵਿੱਚ ਕੋਈ ਕੈਮੀਕਲ ਆ। ਇਸ ਕਰਕੇ ਅਸੀਂ ਪਰਮਾਤਮਾ ਦੀਆਂ ਦਿੱਤੀਆਂ ਹੀ ਜੜੀ ਬੂਟੀਆਂ ਵਰਤਦੇ ਹਾਂ। ਇਸ ਕਰਕੇ ਜਿਹੜੇ ਵੀ ਮਰੀਜ਼ ਮੇਰੇ ਪੇਜ 'ਤੇ ਵੈਦ ਐਚ ਐਸ ਬਾਬਾ ਕਾੜ੍ਹੇ ਵਾਲੇ 'ਤੇ ਸਰਚ ਕਰਕੇ ਦੇਖੋਗੇ ਤੁਸੀਂ ਠੀਕ ਹੁੰਦੇ ਆ, ਉਹਦਾ ਸਿਹਰਾ ਪਰਮਾਤਮਾ ਨੂੰ ਜਾਂਦਾ ਕਿ ਪਰਮਾਤਮਾ ਹੀ ਉਹਨਾਂ ਨੂੰ ਠੀਕ ਕਰਦਾ ਗਾ।
ਸਰ ਜੀ, ਜਿਸ ਤਰ੍ਹਾਂ ਅੱਜ ਕੱਲ੍ਹ ਲੋਕਾਂ ਦੇ ਵਿੱਚ ਇੱਕ ਹਾਰਟ ਦੀ ਜਿਹੜੀ ਪ੍ਰੋਬਲਮ ਬਹੁਤ ਆ ਰਹੀ ਹੈ, ਉਹਦੇ ਬਾਰੇ ਤੁਸੀਂ ਕੋਈ ਸੁਝਾਅ ਆਪਣੇ ਵੱਲੋਂ ਲੋਕਾਂ ਨੂੰ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਤੁਸੀਂ ਸਾਡੇ ਪੇਜ 'ਤੇ ਜਦੋਂ ਦੇਖਿਆ ਹੋਣਾ ਗਾ ਵੈਦ ਐਚ ਐਸ ਬਾਬਾ ਕਾੜ੍ਹੇ ਵਾਲੇ 'ਤੇ ਪਚਾਨਵੇਂ ਪਰਸੈਂਟ ਨੱਬੇ ਪਰਸੈਂਟ ਉਹਦੇ ਵਿੱਚ ਹਾਰਟ ਦੇ ਮਰੀਜ਼ ਹੁੰਦੇ ਆ, ਔਰ ਮਰੀਜ਼ਾਂ ਦੇ ਰਿਵਿਊ ਵੀ ਚੈੱਕ ਕੀਤੇ ਆ ਵੀ ਲੋਕ ਠੀਕ ਹੋ ਰਹੇ ਹੈਗੇ। ਸਾਰਿਆਂ ਨਾਲੋਂ ਵੱਡਾ ਉਹਦਾ ਕਾਰਨ ਹੀ ਇਹੀ ਬਣਦਾ ਜਾ ਰਿਹਾ ਕਿ ਜਿਹੜਾ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਤੁਸੀਂ ਉਸ ਉਮਰ ਦੇ ਵਿੱਚੋਂ ਗੁਜ਼ਰੇ ਆਪਾਂ ਤਾਂ, ਹੈ ਨਾ, ਚਲੋ ਅੱਜ ਦੇ ਬੱਚਿਆਂ ਨੂੰ ਨਹੀਂ ਪਤਾ, ਉਹ ਜਿਹੜਾ ਖਾਣ ਪੀਣ ਦਾ ਕਲਚਰ ਸੀਗਾ ਉਹਦੇ ਨਾਲੋਂ ਬਹੁਤ ਜ਼ਿਆਦਾ ਵੱਡਾ ਬਦਲਾਅ ਆ ਗਿਆ। ਲੋਕ ਕਹਿ ਰਹੇ ਆ ਵੀ ਅਸੀਂ ਵੈਸਟਰਨ ਕਲਚਰ ਦੇ ਵਿੱਚ ਤਬਦੀਲ ਹੋ ਗਏ, ਪਰ ਉਮਰਾਂ ਘਟਾ ਲਈਆਂ ਲੋਕਾਂ ਨੇ ਵੈਸਟਰਨ ਕਲਚਰ ਦੇ ਵਿੱਚ ਤਬਦੀਲ ਹੋ ਕੇ। ਖੱਟਿਆ ਕੁਛ ਨਹੀਂ ਹੈਗਾ, ਪੈਸਾ ਆ ਗਿਆ, ਸਾਡੇ ਆਰਾਮ ਕਰਨ ਦੇ ਸਾਧਨ ਜ਼ਰੂਰ ਪੈਦਾ ਹੋ ਗਏ ਆ, ਪਰ ਅਸੀਂ ਉਮਰਾਂ ਜ਼ਰੂਰ ਘਟਾ ਲਈਆਂ, ਰੋਗੀ ਬਹੁਤ ਜ਼ਿਆਦਾ ਗਿਣਤੀ ਵਿੱਚ ਪੈਦਾ ਹੋ ਗਏ ਆ। ਜਦੋਂ ਪਹਿਲਾਂ ਕੀ ਸੀਗਾ, ਖਾਣ ਪੀਣ ਠੀਕ ਸੀਗਾ ਅਤੇ ਰੋਗ ਵੀ ਘੱਟ ਸੀਗੇ। ਪੰਜਾਬ ਦੇ ਵਿੱਚ ਇੱਕੋ ਹੀ ਸੀ ਐਮ ਸੀ ਹੋਸਪਿਟਲ ਲੱਭਦਾ ਸੀ, ਜੇ ਕੋਈ ਬਾਹਲਾ ਢਿੱਲਾ ਹੁੰਦਾ ਸੀ ਲੋਕ ਉੱਥੇ ਜਾਂਦੇ ਆ। ਪਰ ਅੱਜ ਤੁਹਾਨੂੰ ਥਾਂ ਥਾਂ ਸੀ ਐਮ ਸੀ ਵਰਗੇ ਹੋਸਪਿਟਲ ਪਏ ਆ, ਥਾਂ ਥਾਂ ਹੋਸਪਿਟਲਾਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਜਿਹੜੀ ਭਰੀ ਪਈ ਆ। ਜਿਹੜਾ ਫਾਸਟ ਫੂਡ ਆ ਉਹਦੇ ਉਹੀ ਮੈਂ ਹਰ ਵੀਡੀਓ ਦੇ ਵਿੱਚ ਕਹਿਣਾ ਗਾ ਵੀ ਫਾਸਟ ਫੂਡ ਦਾ ਹੀ ਨਤੀਜਾ ਭੁਗਤ ਰਹੇ ਆਪਾਂ। ਪੰਦਰਾਂ ਵੀਹ ਸਾਲ ਬਾਅਦ ਐਸਾ ਸਮਾਂ ਆਊਗਾ ਜੇ ਫਾਸਟ ਫੂਡ ਦੀ ਇੱਦਾਂ ਹੀ ਗਿਣਤੀ ਵੱਧਦੀ ਗਈ ਤਾਂ ਪੰਦਰਾਂ ਵੀਹ ਸਾਲ ਬਾਅਦ ਲੋਕ ਦੋਹਤੇ ਦੋਹਤੀਆਂ ਨੂੰ ਅਤੇ ਪੋਤੇ ਪੋਤੀਆਂ ਨੂੰ ਤਰਸ ਜਾਣਗੇ। ਕਿਉਂਕਿ ਫਾਸਟ ਫੂਡ ਇੱਕ ਐਸੀ ਚੀਜ਼ ਆ, ਤੁਸੀਂ ਇੱਥੋਂ ਚਲੇ ਜਾਓ ਪੰਜ ਕਿਲੋਮੀਟਰ ਕਿਤੇ ਵੀ ਚਲੇ ਜਾਓ, ਇੱਥੋਂ ਤੁਹਾਨੂੰ ਫਾਸਟ ਫੂਡ ਦੀਆਂ ਦਸ ਰੇਹੜੀਆਂ ਮਿਲ ਜਾਣਗੀਆਂ, ਫਰੂਟਾਂ 'ਤੇ ਫਰੂਟ ਦੀ ਰੇਹੜੀ ਇੱਕ ਅੱਧੀ ਮਿਲੂਗੀ, ਕਿਉਂਕਿ ਲੋਕ ਜਾਂਦ ਖਾਂਦੇ ਹੀ ਫਰੂਟ ਫਾਸਟ ਫੂਡ ਆ ਜ਼ਿਆਦਾ। ਫਰੂਟ ਸਲਾਦ ਨੂੰ ਲੋਕ ਪਸੰਦ ਹੀ ਨਹੀਂ ਕਰਦੇ। ਜੇ ਕੋਈ ਭੁੱਖਾ ਹੈਗਾ ਨਾ ਰਸਤੇ 'ਚ ਜਾਂਦਾ, ਉਹ ਵੀਹ ਰੁਪਈਏ ਦੇ ਛੇ ਕੇਲੇ ਨਹੀਂ ਲੈ ਰਿਹਾ, ਦੋ ਬਰਗਰ ਖਾ ਲੂਗਾ। ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ayurvedic ਅਪਣਾਓ, ਜੀਵਨ ਬਚਾਓ। ਜਿੰਨਾ ਚਿਰ ayurvedic ayurvedic ਇੱਕ ਐਸਾ ਸਿਧਾਂਤ ਆ ਕਿ ਜ਼ਿੰਦਗੀ ਦੇ ਵਿੱਚ ਜਿਹੜਾ ਬੰਦਾ ਵਿਸ਼ਵਾਸ ਕਰਦਾ ਉਹਦਾ ਰੋਗ ਆ ਜਿਹੜਾ ਅੰਦਰੋਂ ਕੱਟਿਆ ਜਾਂਦਾ ਗਾ।
ਲਿਵਰ ਸ ਸਰੀਰ ਦਾ ਸਭ ਤੋਂ ਮੁੱਖ ਅੰਗ ਹੁੰਦਾ।
ਜਿਹੜਾ ਸਾਡੇ ਖਾਣੇ ਪੀਣੇ ਨੂੰ ਹਜ਼ਮ ਕਰਕੇ ਉਹਦਾ ਜੋ ਰਸ ਬਣਦਾ, ਉਹਨੂੰ ਲਲਾਰੀ ਦਾ ਕੰਮ ਕਰਦਾ, ਰੰਗ ਦਾ ਹੋਇਆ ਸਾਡੇ ਬਲੱਡ ਸੈੱਲ ਜਿਹੜੇ ਰੈੱਡ ਸੈੱਲ ਹੁੰਦੇ ਉਹਨਾਂ ਨੂੰ ਬਣਾਉਂਦਾ ਅਤੇ ਉਹ ਖੂਨ ਨੂੰ ਵਧੀਆ ਕਰਕੇ ਸਾਡੇ ਸਰੀਰ ਨੂੰ ਦਿੰਦਾ, ਤਾਂ ਸਾਡਾ ਸਰੀਰ ਚੱਲਦਾ। ਉਹ ਇੱਕ ਸਾਡਾ ਕਾਰਖਾਨਾ, ਜੇ ਲਿਵਰ ਖਰਾਬ ਹੋ ਗਿਆ, ਸਮਝ ਲਓ ਬੰਦੇ ਦਾ ਸਰੀਰ ਦਾ ਇੱਕ ਕਾਰਖਾਨਾ ਖਰਾਬ ਹੋ ਗਿਆ। ਪੇਟ ਨੂੰ, ਆਪਣੇ ਮਿਹਦੇ ਨੂੰ ਉਹ ਔਰਗੈਨਿਕ ਸਹੀ ਸਮਝੀਏ ਕਿ ਉਹਦੇ ਵਿੱਚ ਸਹੀ ਖਾਣਾ ਪਾਈਏ ਅਤੇ ਉਹਦਾ ਰਿਜ਼ਲਟ ਸਹੀ ਨਿਕਲੂ। ਜੇ ਅਸੀਂ ਉਹਨੂੰ ਆਪਣਾ ਵੰਡ ਵਾਲਾ ਭਾਂਡਾ ਬਣਾ ਕੇ ਵਿੱਚ ਜੋ ਆਇਆ ਪਾਈ ਗਿਆ, ਜੋ ਆਇਆ ਪਾਈ ਗਿਆ, ਜੋ ਆਇਆ ਪਾਈ ਗਿਆ, ਲਿਵਰ ਨੇ ਖਰਾਬ ਹੋਣਾ ਹੀ ਆ। ਸੋ ਉਹ ਤੋਂ ਮੁੱਖ ਚੀਜ਼ਾਂ ਇਹ ਆ ਵੀ ਜਿੰਨਾ ਅਸੀਂ ਜ਼ਿਆਦਾ ਮੈਦਾ, ਐਸਿਡ, ਜਿਹੜੇ ਫਾਸਟ ਫੂਡ ਬਣਦੇ ਉਹਨਾਂ ਦੇ ਵਿੱਚ ਪੰਜ ਕਿਸਮ ਦੇ ਸਿਰਕੇ ਵਰਤੇ ਜਾਂਦੇ ਆ, ਉਹ ਸਾਰੇ ਸਿਰਕੇ ਐਸਿਡ ਨਾਲ ਤਿਆਰ ਹੁੰਦੇ ਆ। ਤੁਸੀਂ ਆਪਣੇ ਕਿਸੇ ਵੀ ਚੀਜ਼ 'ਤੇ ਉੱਦਾਂ ਅੰਗ 'ਤੇ ਦੇਖ ਲਓ, ਜੇ ਇੱਕ ਤਿਵਕਾ ਸਾਡੇ ਤੇਜ਼ਾਬ ਦਾ ਪੈ ਜਾਏ, ਉੱਥੇ ਛਾਲੇ ਪੈ ਜਾਂਦੇ ਆ, ਚਰਗਲ ਪੈ ਜਾਂਦੇ ਆ, ਜ਼ਖਮ ਹੋ ਜਾਂਦੇ। ਅਤੇ ਜਿੱਥੇ ਅਸੀਂ ਇੰਨਾ ਰੋਜ਼ ਖਾਣਾ, ਜਿਸ ਭਾਂਡੇ 'ਚ ਰੋਜ਼ ਪਾਉਣਾ, ਉਹ ਭਾਂਡਾ ਠੀਕ ਥੋੜ੍ਹੀ ਰਹੂਗਾ। ਅਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜਾ ਦਰਖਤ ਆਪਣੀਆਂ ਜੜ੍ਹਾਂ ਨਾਲੋਂ ਅਲੱਗ ਹੋ ਜਾਂਦਾ, ਟੁੱਟ ਜਾਂਦਾ ਧਰਤੀ ਵਿੱਚੋਂ, ਉਹਨੂੰ ਕੁਛ ਕਰਨ ਦੀ ਲੋੜ ਨਹੀਂ, ਆਪੇ ਡਿੱਗ ਪੈਂਦਾ। ਤੋ ਅਸੀਂ ਆਪਣੀਆਂ ਜੜ੍ਹਾਂ ਨਾਲੋਂ ਟੁੱਟ ਗਏ ਅਤੇ ਇਹਨਾਂ ਵੱਧ ਚੀਜ਼ਾਂ ਵੱਲ ਨੂੰ ਹੋ ਗਏ, ਅਤੇ ਅਸੀਂ ਸਾ ਬਿਮਾਰੀਆਂ ਤਾਂ ਸਾਡੇ ਵਿੱਚ ਹੀ ਆਉਣੀਆਂ ਆਉਣੀਆਂ। ਅਸੀਂ ਬਿਮਾਰੀਆਂ ਆਪੂ ਖਰੀਦ ਰਹੇ ਮੁੱਲ, ਮਰੀ ਬਿਮਾਰੀ ਬਾਹਰੋਂ ਨਹੀਂ ਹੁੰਦੀ, ਸਾਡੇ ਸਰੀਰ ਦੇ ਅੰਦਰੋਂ ਪੈਦਾ ਹੁੰਦੀ ਆ। ਪਰ ਗੱਲ ਇਹ ਹੈ ਵੀ ਜੇ ਅਸੀਂ ਇਸ ਨੇਚਰ ਨਾਲ ਜੁੜੀਏ, ਆਯੁਰਵੇਦ ਨਾਲ ਜੁੜੀਏ।
ਤੋਂ ਪਹਿਲਾਂ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਉਂਦਾ, ਨਮਸਕਾਰ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ
ਤੇ ਮੈਂ ਬੜਾ ਕਹੂੰਗਾ ਕਿ ਇਹ ਭਾਗਾਂ ਵਾਲਾ ਸਮਾਂ, ਖੁਸ਼ੀ ਵਾਲਾ ਸਮਾਂ ਹੈ ਕਿ ਹੁਸ਼ਿਆਰਪੁਰ ਜ਼ਿਲ੍ਹੇ ਦਾ ਜਿਹੜਾ ਕਿ ਪੂਰੇ ਸਾਡੇ ਜਿੰਨੇ ਵੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵੈਦ ਸਾਹਿਬ ਨੇ, ਸਾਰੇ ਰਲ ਕੇ ਜਿਹੜਾ ਅਸੀਂ ਅ, ਜਿਹੜਾ ਸਾਲਾਨਾ ਤੁਹਾਨੂੰ ਦੱਸਿਆ ਕਿ ਸਤੰਜਵਾਂ
ਸਤਵੰਜਵਾਂ।
ਸਤਵੰਜਵਾਂ ਜੀ।
ਸਤਵੰਜਵਾਂ ਨੰਬਰ ਜਿਹੜਾ ਹੈਗਾ ਉਹ ਅਮ, ayurvedic ਸੰਮੇਲਨ ਜਿਹੜਾ ਕਰਾ ਰਿਹਾ ਹੈਗੇ ਇਹ, ਅ, ਜਿਹੜਾ ਹੈਗਾ ਕਿ ਸਮਰਪਿਤ ਹੈਗਾ ਭਗਵਾਨ ਸ਼੍ਰੀ ਧਨਵੰਤਰੀ ਜੀ ਦੇ ਜਨਮ ਦਿਨ ਨੂੰ। ਤੇ ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮੈਂ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਇਸ ਮੌਕੇ ਸਾਨੂੰ ਬੁਲਾਇਆ। ਤੇ ਅਸੀਂ ਜਦੋਂ ਐਂਟਰ ਕੀਤਾ ਤੇ ਮੋਹਰੇ ਐਗਜ਼ੀਬਿਸ਼ਨ ਲਾਈਆਂ ਸੀ ਸਾਰੀਆਂ ayurvedic ਦਵਾਈਆਂ ਜਿੱਥੋਂ ਬਣਦੀਆਂ, ਜੜ੍ਹਾਂ, ਪੱਤੇ, ਫੁੱਲ, ਜਿਨ੍ਹਾਂ ਤੋਂ ਵੀ ਸਾਡੀ ਉਹ ayurvedic ਦਵਾਈਆਂ ਨਿਕਲਦੀਆਂ ਹੈਗੀਆਂ। ਤੇ ਕਈ ਇਹੋ ਜਿਹੇ ਅ, ਸੀਗੇ ਬੂਟੇ, ਇਹੋ ਜਿਹੇ ਫਲ ਸੀ ਜਾਂ ਇਹੋ ਜਿਹੇ ਪਲਾਂਟ ਸੀਗੇ ਕਿ ਜਿਹੜੇ ਕਿ ਅਸੀਂ ਪਹਿਲੀ ਵਾਰ ਸੁਣੇ ਜਾਂ ਪਹਿਲੀ ਵਾਰ ਦੇਖੇ। ਤੇ ਬੜੀ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਕਿ ਹਜੇ ਵੀ ਇਹਨਾਂ ਨੇ ਅੱਜ ਦੇ ਸਮੇਂ ਵੀ, ਅੱਜ ਦੇ ਯੁੱਗ 'ਚ, ਜਦੋਂ ਕਿ ਅਸੀਂ ਸਾਇੰਸ ਟੈਕਨੋਲੋਜੀ ਬੜੀ ਤੇਜ਼ੀ ਨਾਲ ਤਰੱਕੀ ਕਰ ਰਹੀ ਆ ਅਤੇ ਹਜੇ ਵੀ ਅਸੀਂ ਆਪਾਂ ayurvedic ਨਾਲ ਅਸੀਂ ਇਹ ਸਾਰੀ ਟੀਮ ਜੁੜੀ ਹੋਈ ਆ। ਅਤੇ ਗੱਲ ਵੀ ਸਹੀ ਆ ਕਿ ਜਿਹੜਾ ਮੈਡੀਕਲ ਤੋਂ ਤਾਂ ਕੁਛ ਦਹਾਕਿਆਂ ਤੋਂ ਜਾਂ ਕੁਛ ਕਵਾਂਗੇ ਹੁਣ ਹੀ ਸ਼ੁਰੂ ਹੋਇਆ ਹੈਗਾ, ਪਰ ਸ਼ੁਰੂ ਤਾਂ ਜਦੋਂ ਦਾ ਮਨੁੱਖੀ ਜੀਵਨ ਇਸ ਧਰਤੀ 'ਤੇ ਆਇਆ ਹੈਗਾ ਅਤੇ ਸ਼ੁਰੂ ਤੋਂ ਹੀ ਜਿਹੜਾ ayurvedic ਇਲਾਜ ਹੁੰਦਾ ਰਿਹਾ। ਅਤੇ ਕੋਵਿਡ ਨੇ ਸਾਨੂੰ ਦੱਸ ਵੀ ਦਿੱਤਾ ਹੈਗਾ ਕਿ ਜਿੰਨਾ ਅਸੀਂ ਕੁਦਰਤ ਦੇ ਨੇੜੇ ਹੋਵਾਂਗੇ, ਆਪਾਂ ਲੱਗਾਂਗੇ ਆਪਾਂ, ਅਤੇ ਉਨਾ ਹੀ ਸਾਡਾ ਉਹ ਜਿਹੜਾ ਭਵਿੱਖ ਸੁਰੱਖਿਅਤ ਹੋਊਗਾ। ਸੋ ਮੈਂ ਸਾਰੀ ਟੀਮ ਨੂੰ, ਸਾਰੇ ਵੈਦ ਮੰਡਲ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਅਤੇ ਸਾਰਿਆਂ ਦਾ ਜੀ ਆਇਆਂ ਵੀ ਕਰਦਾ ਅਤੇ ਮੈਂ ਇਹਨਾਂ ਦਾ ਦਿਲ ਦੀ ਗਹਿਰਾਈਆਂ 'ਚੋਂ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਆਓ।
ਨਹੀਂ ਕਰ ਪਾਊਂਗਾ, ਪਰ ਵੈਦ ਮੰਡਲ ਨੂੰ ਇੱਦਾਂ ਹੀ ਖੜਾ ਰੱਖਣ 'ਚ ਜਿੱਦਾਂ ਦਾ ਵੀ ਸਹਿਯੋਗ ਪਰਮਾਤਮਾ ਨੇ ਚਾਹਿਆ, ਮੈਂ ਹਮੇਸ਼ਾ ਦਿੰਦਾ ਰਵਾਂਗਾ। ਇੱਕ ਵਾਰ ਫੇਰ ਸਭ ਦਾ ਧੰਨਵਾਦ। ਇੱਕ ਵਾਰ ਫੇਰ ਇਸ ਜਨਮ ਦਿਹਾੜੇ ਦੇ ਮੌਕੇ ਤੇ ਬਹੁਤ ਬਹੁਤ ਵਧਾਈ।